ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel ਤੇ। ਤੇ ਅੱਜ ਆਪਾਂ ਬਣਾਵਾਂਗੇ ਮੂਲੀ ਦੇ ਭਰਵੇਂ ਪਰੌਂਠੇ। ਇਹਦੇ ਲਈ ਮੈਂ ਦੋ ਮੂਲੀਆਂ ਗ੍ਰੇਟ ਕਰਕੇ ਰੱਖ ਲਈਆਂ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਨਿਚੋੜ ਲਿਆ ਵਾ, ਉਹਨਾਂ ਦਾ ਪਾਣੀ ਕੱਢ ਲਿਆ ਤੇ ਉਸੇ ਪਾਣੀ ਨਾਲ ਆਪਾਂ ਆਟਾ ਗੁੰਨ ਲਿਆ ਵਾ। ਤੇ ਇੱਕ ਆਪਾਂ ਲਈ ਆ, ਦੋ ਮਿਰਚਾਂ ਲਈਆਂ ਨੇਗੀਆਂ ਹਰੀਆਂ ਬਰੀਕ ਕੱਟੀਆਂ ਹੋਈਆਂ, ਤੇ ਨਾਲ ਲਿਆ ਥੋੜੀ ਜਿਹੀ ਅਜਵਾਇਣ ਅੱਧਾ ਚਮਚ, ਤੇ ਇੱਕ ਇੱਕ ਬਰੀਕ ਕੱਟਿਆ ਹੋਇਆ ਪਿਆਜ਼, ਧਨੀਆ ਤੇ ਨਮਕ ਸਵਾਦ ਅਨੁਸਾਰ, ਜਿੰਨੇ ਦੀ ਲੋੜ ਆ ਉਨਾ ਆਪਾਂ ਪਾਉਣਾ ਵਾ। ਤੇ ਪਾਉਣਾ ਉਦੋਂ ਆ ਜਦੋਂ ਆਪਾਂ ਰੋਟੀ ਬਣਾਉਣੀ ਆ। ਚਲੋ ਸ਼ੁਰੂ ਕਰਦੇ ਆ ਆਪਾਂ। ਗੈਸ ਕਰ ਲਿਆ ਵਾ ਔਨ। ਰੋਟੀ ਵੇਲ ਲਾਂਗੇ ਆਪਾਂ ਪਹਿਲਾਂ। ਰੋਟੀ ਆ ਜਿਹੜੀ ਆਪਣੀ ਵਿਲ ਗਈ ਆ। ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਮੂਲੀ। ਹੁਣ ਪਾਉਣ ਲੱਗੇ ਆਪਾਂ ਕੱਟੇ ਹੋਏ ਬਰੀਕ ਕੱਟੇ ਹੋਏ ਪਿਆਜ਼, ਹਰਾ ਧਨੀਆ, ਬਰੀਕ ਕੱਟੀ ਹੋਈ ਹਰੀ ਮਿਰਚ। ਜੇ ਬੱਚਿਆਂ ਨੇ ਪਰਾਂਠਾ ਖਾਣਾ ਹੈ ਤਾਂ ਆਪਾਂ ਜਿਹੜੀ ਹਰੀ ਮਿਰਚ ਨੂੰ ਸਕਿੱਪ ਕਰ ਸਕਦੇ ਹਾਂ। ਥੋੜੀ ਜਿਹੀ ਅਜਵਾਇਣ ਤੇ ਉਸ ਤੋਂ ਬਾਅਦ ਨਮਕ। ਨਮਕ ਪਾਉਣ ਤੋਂ ਬਾਅਦ ਆਪਾਂ ਇਹਨੂੰ ਇਦਾਂ ਫੋਲਡ ਕਰ ਲੈਣਾ ਵਾ। ਕਰਕੇ ਇਦਾਂ ਆਪਾਂ ਇਹਦਾ ਪੇੜਾ ਕਰ ਲੈਣਾ। ਤੇ ਹੁਣ ਆਪਾਂ ਇਹਨੂੰ ਫੇਰ ਵੇਲਾਂਗੇ, ਦੁਬਾਰਾ ਤੋਂ ਵੇਲ ਲੈਣਾ ਵਾ। ਹੌਲੀ ਹੌਲੀ ਵੇਲਾਂਗੇ ਤਾਂ ਕਿ ਜਿਹੜੀ ਆਪਣੀ ਮੂਲੀ ਉਹ ਵਿੱਚੋਂ ਨਿਕਲੇ ਨਾ। ਪਿੱਥਣ ਲਾ ਕੇ ਹੌਲੀ ਹੌਲੀ ਆਪਾਂ ਨੇ ਇਹਨੂੰ ਵੇਲ ਲੈਣਾ ਵਾ। ਤੇ ਉੱਧਰ ਜਿਹੜਾ ਆਪਣਾ ਗੈਸ ਆ ਤਵਾ ਵਾ, ਉਹ ਗਰਮ ਹੋ ਚੁੱਕਿਆ ਵਾ।
ਲਓ ਜੀ, ਆਪਣਾ ਜਿਹੜਾ ਪਰੌਂਠਾ ਵਾ ਉਹ ਵਿਲ ਗਿਆ ਵਾ ਤੇ ਹੁਣ ਆਪਾਂ ਇਹਨੂੰ ਤਵੇ ਤੇ ਪਾ ਕੇ ਦੋਨੇ ਪਾਸੇ ਘਿਓ ਲਾ ਕੇ ਹਲਕਾ ਬਰਾਊਨ ਹੋਣ ਤੱਕ ਸੇਕਾਂਗੇ। ਆਪਾਂ ਇਹਨੂੰ ਹਲਕਾ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਨਾਲ ਦੋਨੋਂ ਪਾਸਿਓਂ ਘਿਓ ਲਾ ਕੇ ਸੇਕ ਲੈਣਾ ਵਾ। ਗੈਸ ਦੀ ਫਲੇਮ ਲੋ ਰੱਖਾਂਗੇ ਥੋੜ੍ਹੀ ਜਿਹੀ, ਤਾਂ ਕਿ ਜਿਹੜਾ ਆਪਣਾ ਪਰੌਂਠਾ ਵਾ ਉਹ ਵਧੀਆ ਬਣੇ, ਜਲੇ ਨਾ। ਅੱਛੀ ਤਰ੍ਹਾਂ ਨਾਲ ਘਿਓ ਲਾ ਕੇ ਸੇਕ ਲੈਣਾ ਵਾ। ਅੱਛੀ ਤਰ੍ਹਾਂ ਨਾਲ ਆਪਾਂ ਇਹਨੂੰ ਦੱਬ ਦੱਬ ਕੇ ਸੇਕ ਲਾਂਗੇ। ਇਸੇ ਤਰ੍ਹਾਂ ਹੀ ਆਪਾਂ ਜਿਹੜੇ ਹੋਰ ਪਰਾਂਠੇ ਉਹ ਵੀ ਤਿਆਰ ਕਰ ਲੈਣੇ ਆ। ਆਪਣਾ ਪਰੌਂਠਾ ਵਾ ਜਿਹੜਾ ਬਹੁਤ ਚੰਗੀ ਤਰ੍ਹਾਂ ਨਾਲ ਸੇਕ ਰਿਹਾ ਵਾ। ਤੁਸੀਂ ਇਹ 'ਤੇ ਘਿਓ ਦੀ ਥਾਂ ਤੇ ਬਟਰ, ਕੁਛ ਵੀ ਜੋ ਵੀ ਖਾਣਾ ਪਸੰਦ ਕਰਦੇ ਹੋ, ਦੇਸੀ ਘੀ, ਉਹਦੇ ਨਾਲ ਵੀ ਇਹ ਪਰਾਂਠਾ ਸੇਕ ਸਕਦੇ ਹੋ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਵਾ। ਆਪਣਾ ਜਿਹੜਾ ਪਰੌਂਠਾ ਵਾ ਉਹ ਬਣ ਕੇ ਚੰਗੀ ਤਰ੍ਹਾਂ ਨਾਲ ਸੇਕ ਕੇ ਜਿਹੜਾ ਤਿਆਰ ਹੋ ਗਿਆ ਵਾ। ਇੱਦਾਂ ਦੀਆਂ ਹੋਰ ਰੈਸਪੀਜ਼ ਜਾਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਲਓ ਜੀ, ਪਰੌਂਠਾ ਵਾ ਜਿਹੜਾ ਆਪਣਾ ਚੰਗੀ ਤਰ੍ਹਾਂ ਨਾਲ ਬਣ ਕੇ ਰੈਡੀ ਆ। ਤੇ ਜਿਹੜਾ ਨੂਣ ਮਿਰਚ ਵਗੈਰਾ ਵਾ ਉਹ ਜਦੋਂ ਆਪਾਂ ਨੇ ਵੇਲਣਾ ਵਾ, ਪਰੌਂਠੇ ਸਟਫਿੰਗ ਕਰਨੀ ਆ, ਉਦੋਂ ਹੀ ਪਾਉਣਾ ਵਾ, ਨਹੀਂ ਤਾਂ ਫਿਰ ਜਿਹੜੀ ਮੂਲੀ ਆ ਉਹ ਪਾਣੀ ਛੱਡ ਜਾਂਦੀ ਆ ਤੇ ਪਰੌਂਠਾ ਵਾ ਜਿਹੜਾ ਉਹ ਵਿਲਦਾ ਨਹੀਂ। ਲਓ ਜੀ, ਆਹ ਵੀ ਆਪਣਾ ਪਰੌਂਠਾ ਜਿਹੜਾ ਬਣ ਕੇ ਤਿਆਰ ਆ।